ਕੈਨੇਡਾ ਦੀ ਅਰਥਵਿਵਸਥਾ ਨੇ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਹੈਰਾਨੀਜਨਕ ਅੰਕੜਾ ਹਾਸਲ ਕੀਤਾ ਹੈ। ਇਸ ਦੇ ਵਿੱਚ ਤਿਰਾਸੀ ਹਜ਼ਾਰ ਇੱਕ ਸੌ ਨਵੀਆਂ ਨੌਕਰੀਆਂ ਪੈਦਾ ਕੀਤੀਆਂ ਗਈਆਂ ਨੇ, ਜੋ ਕਿ ਇਸ ਸਾਲ ਦੀ ਸਭ ਤੋਂ ਵੱਡੀ ਰੋਜ਼ਗਾਰ ਵਾਧਾ ਹੈ। ਸਟੈਟਿਸਟਿਕ ਕੈਨੇਡਾ ਦੇ ਅੰਕੜਿਆਂ ਦੇ ਮੁਤਾਬਿਕ ਇਸ ਵਾਧੇ ਦੇ ਨਾਲ ਬੇਰੁਜ਼ਗਾਰੀ ਦਰ ਵੀ ਘਟੀ ਹੈ, ਜੋ ਘਟ ਕੇ ਛੇ ਦਸ਼ਮਲਵ ਨੌਂ ਫੀਸਦ ਤੱਕ ਪਹੁੰਚ ਗਈ ਹੈ। ਇਹ ਨਤੀਜੇ ਅਰਥ ਸ਼ਾਸਤਰੀਆਂ ਦੀਆਂ ਉਹਨਾਂ ਭਵਿੱਖਬਾਣੀਆਂ ਨੂੰ ਨਕਾਰਦੇ ਨੇ, ਜਿਨ੍ਹਾਂ ਨੇ ਇੱਕ ਸਰਵੇਖਣ ਦੇ ਵਿੱਚ ਅੰਦਾਜ਼ਾ ਲਗਾਇਆ ਸੀ ਕਿ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਦਰ ਸੱਤ ਦਸ਼ਮਲਵ ਇੱਕ ਫੀਸਦ ਤੱਕ ਪਹੁੰਚ ਸਕਦੀ ਹੈ ਤੇ ਨੌਕਰੀਆਂ ਦੇ ਵਿੱਚ ਵੀ ਕੋਈ ਵਾਧਾ ਨਹੀਂ ਹੋਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਕੈਨੇਡਾ ਦੀ ਅਰਥਵਿਵਸਥਾ ਦੇ ਵਿੱਚ ਜੂਨ ਦੇ ਵਿੱਚ ਪੈਦਾ ਹੋਈਆਂ ਤਿਰਾਸੀ ਹਜ਼ਾਰ ਇੱਕ ਸੌ ਨੌਕਰੀਆਂ ਦੇ ਵਿੱਚ ਚੁਰਾਸੀ ਫੀਸਦ ਪਾਰਟ ਟਾਈਮ ਨੌਕਰੀਆਂ ਸਨ, ਜਦਕਿ ਬਾਕੀ ਫੁੱਲ ਟਾਈਮ ਨੌਕਰੀਆਂ ਸਨ। ਇਸ ਵਾਧੇ ਦਾ ਮੁੱਖ ਸਰੋਤ ਵਪਾਰ ਤੇ ਰਿਟੇਲ ਸੈਕਟਰ ਨੂੰ ਮੰਨਿਆ ਗਿਆ, ਜਿਸ ਨੇ ਚੌਂਤੀ ਹਜ਼ਾਰ ਨਵੀਆਂ ਨੌਕਰੀਆਂ ਪੈਦਾ ਕੀਤੀਆਂ। ਇਸ ਤੋਂ ਇਲਾਵਾ ਸਿਹਤ ਸੰਭਾਲ ਅਤੇ ਸਮਾਜਿਕ ਸਹਾਇਤਾ ਸੈਕਟਰ ਨੇ ਸਤਾਰਾਂ ਹਜ਼ਾਰ ਨੌਕਰੀਆਂ ਅਤੇ ਮੈਨੂਫੈਕਚਰਿੰਗ ਸੈਕਟਰ ਨੇ ਦਸ ਹਜ਼ਾਰ ਪੰਜ ਸੌ ਨੌਕਰੀਆਂ ਦੇ ਮੌਕੇ ਪੈਦਾ ਕੀਤੇ ਨੇ। ਹਾਲਾਂਕਿ ਮੈਨੂਫੈਕਚਰਿੰਗ ਸੈਕਟਰਸ ਦੇ ਵਿੱਚ ਸਾਲ ਦਰ ਸਾਲ ਅਜੇ ਵੀ ਇੱਕ ਦਸ਼ਮਲਵ ਚਾਰ ਫੀਸਦ ਦੀ ਕਮੀ ਦਰਜ ਕੀਤੀ ਗਈ ਹੈ। ਖੇਤੀਬਾੜੀ ਅਤੇ ਹੋਰ ਸੇਵਾਵਾਂ ਵਰਗੇ ਸੈਕਟਰਾਂ ਦੇ ਵਿੱਚ ਵੀ ਨੌਕਰੀਆਂ ਦੀ ਗਿਣਤੀ ਹਾਲਾਂਕਿ ਕੁਝ ਘੱਟ ਹੀ ਰਹੀ ਹੈ। ਪ੍ਰੋਵਿੰਸਿਸ ਦੇ ਆਧਾਰ ਤੇ ਗੱਲ ਕੀਤੀ ਜਾਵੇ ਤਾਂ ਐਲਬਰਟਾ ਨੇ ਇਸ ਵਾਰ ਸਭ ਤੋਂ ਵੱਧ ਤੀਹ ਹਜ਼ਾਰ ਨਵੀਆਂ ਨੌਕਰੀਆਂ ਪੈਦਾ ਕਰਕੇ ਦਿੱਤੀਆਂ ਨੇ, ਜਿਸ ਦੇ ਵਿੱਚ ਇਕਵੰਜਾ ਹਜ਼ਾਰ ਤਿੰਨ ਸੌ ਫੁੱਲ ਟਾਈਮ ਅਤੇ ਇੱਕੀ ਹਜ਼ਾਰ ਤਿੰਨ ਸੌ ਪਾਰਟ ਟਾਈਮ ਨੌਕਰੀਆਂ ਸ਼ਾਮਿਲ ਨੇ। ਐਲਬਰਟਾ ਦੀ ਬੇਰੁਜ਼ਗਾਰੀ ਦਰ ਵੀ ਘਟੀ ਹੈ। ਗੱਲ ਕਰੀਏ ਕਿਊਬੈਕ ਦੀ ਤਾਂ ਕਿਊਬੈਕ ਦੇ ਵਿੱਚ ਤੇਈ ਹਜ਼ਾਰ ਤੇ ਓਨਟਾਰੀਓ ਨੇ ਇੱਕੀ ਹਜ਼ਾਰ ਨੌਕਰੀਆਂ ਦੇ ਵਿੱਚ ਵਾਧਾ ਕੀਤਾ ਹੈ। ਇਹ ਮਜ਼ਬੂਤ ਨੌਕਰੀਆਂ ਦੇ ਅੰਕੜਿਆਂ ਨੇ ਕੈਨੇਡੀਅਨ ਅਰਥਵਿਵਸਥਾ ਨੂੰ ਕੁਝ ਰਾਹਤ ਜ਼ਰੂਰ ਦਿੱਤੀ ਹੈ, ਖਾਸ ਕਰਕੇ ਅਮਰੀਕਾ ਦੇ ਨਾਲ ਵਪਾਰਿਕ ਟੈਰਿਫ ਦੇ ਮਾਹੌਲ ਦੇ ਵਿੱਚ। ਕੈਨੇਡਾ ਦੇ ਅਰਥਸ਼ਾਸਤਰੀ ਐਂਡਰਿਊ ਕੈਲਵਿਨ ਦੇ ਮੁਤਾਬਿਕ ਇਹ ਨਵੇਂ ਅੰਕੜੇ ਉੱਪਰੋਂ ਜਿੰਨੇ ਮਜ਼ਬੂਤ ਦਿਖਾਈ ਦਿੰਦੇ ਨੇ, ਅਸਲ ਦੇ ਵਿੱਚ ਓਨੇ ਹੈ ਨਹੀਂ, ਪਰ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਫਿਰ ਵੀ ਦੇਸ਼ ਦੀ ਅਰਥਵਿਵਸਥਾ ਨੇ ਚੰਗਾ ਪ੍ਰਦਰਸ਼ਨ ਕੀਤਾ ਹੈ। ਹਾਲਾਂਕਿ ਇਹ ਨੌਕਰੀਆਂ ਦਾ ਵਾਧਾ ਸਕਾਰਾਤਮਕ ਹੈ, ਪਰ ਅਮਰੀਕਾ ਦੇ ਵੱਲੋਂ ਲਗਾਏ ਜਾ ਰਹੇ ਟੈਰਿਫਸ ਦਾ ਅਸਰ ਅਜੇ ਵੀ ਜਾਰੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਕੈਨੇਡਾ ਤੋਂ ਆਯਾਤ ਤੇ ਪੈਂਤੀ ਫੀਸਦ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ, ਜੋ ਆਟੋ, ਸਟੀਲ ਤੇ ਐਲੂਮੀਨੀਅਮ ਸੈਕਟਰਸ ਤੇ ਪਹਿਲਾਂ ਹੀ ਲੱਗੇ ਹੋਏ ਟੈਰਿਫ ਤੋਂ ਇਲਾਵਾ ਹੈ। ਵਿੰਡਜ਼ਰ, ਅੰਟਾਰੀਓ, ਜੋ ਕਿ ਆਟੋ ਉਤਪਾਦਨ ਦਾ ਕੇਂਦਰ ਹੈ, ਉੱਥੇ ਬੇਰੁਜ਼ਗਾਰੀ ਦਰ ਜਨਵਰੀ ਤੋਂ ਦੋ ਦਸ਼ਮਲਵ ਇੱਕ ਫੀਸਦ ਤੋਂ ਵੱਧ ਕੇ ਗਿਆਰਾਂ ਦਸ਼ਮਲਵ ਦੋ ਫੀਸਦ ਹੋ ਗਈ ਹੈ, ਜੋ ਕਿ ਵੱਡੇ ਸ਼ਹਿਰੀ ਖੇਤਰਾਂ ਵਿੱਚ ਸਭ ਤੋਂ ਉੱਚੀ ਮੰਨੀ ਜਾਂਦੀ ਹੈ। ਇਸ ਦੇ ਬਾਵਜੂਦ ਅਰਥ ਸ਼ਾਸਤਰੀਆਂ ਦਾ ਮੰਨਣਾ ਹੈ ਕਿ ਟੈਰਿਫ ਦਾ ਅਸਰ ਅਜੇ ਵੀ ਘੱਟ ਸੈਕਟਰਾਂ ਤੇ ਹੈ ਅਤੇ ਪੂਰੀ ਤਰ੍ਹਾਂ ਅਰਥਵਿਵਸਥਾ ਦੇ ਵਿੱਚ ਨਹੀਂ ਫੈਲਿਆ, ਪਰ ਲੰਮੇ ਸਮੇਂ ਦੀਆਂ ਚੁਣੌਤੀਆਂ ਜਿਵੇਂ ਕਿ ਵਪਾਰਕ ਅਨਿਸ਼ਚਿਤਤਾ ਤੇ ਰਿਸੈਸ਼ਨ ਦੀ ਸੰਭਾਵਨਾ ਅਜੇ ਵੀ ਕੈਨੇਡੀਅਨ ਅਰਥਵਿਵਸਥਾ ਦੇ ਵਿੱਚ ਮੌਜੂਦ ਹੈ।
ਕੈਨੇਡਾ ਦੀ ਅਰਥ ਵਿਵਸਥਾ ਨੇ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਤਿਰਾਸੀ ਹਜ਼ਾਰ ਇੱਕ ਸੌ ਨਵੀਆਂ ਨੌਕਰੀਆਂ ਜੋੜ ਕੇ ਇੱਕ ਮਜ਼ਬੂਤ ਰਿਕਵਰੀ ਜ਼ਰੂਰ ਦਿਖਾਈ ਹੈ, ਜੋ ਕਿ ਜਨਵਰੀ ਤੋਂ ਬਾਅਦ ਪਹਿਲੀ ਵਾਰ ਇੱਕ ਵਾਧੇ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਇਹ ਪ੍ਰਾਪਤੀ ਵਪਾਰਕ ਤੇ ਸਿਹਤ ਸੰਭਾਲ ਸੈਕਟਰਾਂ ਦੀ ਅਗਵਾਈ ਦੇ ਵਿੱਚ ਹੋਈ ਹੈ। ਬੈਂਕ ਆਫ ਕੈਨੇਡਾ ਦੇ ਅਗਲੇ ਕਦਮ ਅਤੇ ਅਗਲੇ ਮਹੀਨੇ ਦੀ ਮਹਿੰਗਾਈ ਰਿਪੋਰਟ ਤੇ ਸਭ ਦੀ ਨਜ਼ਰ ਰਹੇਗੀ, ਜੋ ਅਰਥ ਵਿਵਸਥਾ ਦੀ ਅਗਲੀ ਦਿਸ਼ਾ ਨੂੰ ਨਿਰਧਾਰਿਤ ਕਰੇਗੀ।